ਤੱ ਪਟਿਆਲਾ ਤੋਂ ਇਸ ਸਮੇਂ ਦੀ ਵੱਡੀ ਖਬਰ ਪਟਿਆਲਾ ਦੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਹੋਸਟਲ ਦੇ ਵਿੱਚ ਇੱਕ 19 ਸਾਲਾ ਨੌਜਵਾਨ ਜੋ ਕਿ ਹਿਮਾਚਲ ਦੇ ਹਮੀਰਪੁਰ ਦਾ ਰਹਿਣ ਵਾਲਾ ਸੀਗਾ ਬੀਏ ਫਰਸਟ ਇਅਰ ਦੀ ਜਿਹੜੀ ਕਿ ਉਹ ਐਡਮਿਸ਼ਨ ਲੈ ਕੇ ਉੱਥੇ ਕੋਰਸ ਕਰ ਰਿਹਾ ਸੀ ਤਾਂ ਉਸ ਵੱਲੋਂ ਅੱਜ ਆਪਣੇ ਕਮਰੇ ਦੇ ਵਿੱਚ ਖੁਦਕੁਸ਼ੀ ਕੀਤੀ ਗਈ ਤਾਂ ਪਟਿਆਲਾ ਦੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਇੱਕ ਨੌਜਵਾਨ ਜੋ ਕਿ 19 ਸਾਲਾ ਨੌਜਵਾਨ ਦਾ ਜਿਹੜਾ ਕਿ ਹੈ ਉਸ ਵੱਲੋਂ ਆਪਣੇ ਰੂਮ ਦੇ ਵਿੱਚ ਖੁਦਕੁਸ਼ੀ ਕੀਤੀ ਗਈ ਤਾਂ ਉਹ ਜਿਹੜਾ ਕਿ ਹਿਮਾਚਲ ਦੇ ਹਮੀਰਪੁਰ ਦਾ ਰਹਿਣ ਵਾਲਾ ਸੀਗਾ 19 ਸਾਲਾ ਨੌਜਵਾਨ ਨੇ ਕੀਤੀ ਖੁਦਕੁਸ਼ੀ ਅਸੀਂ ਇੱਥੇ ਕੰਮ ਕਰਦੇ ਆਂ ਹਾਂਜੀ ਭਾਈ ਕੀ ਗੱਲ ਹੋਈ ਆ ਸਾਰੀ ਅੱਜ ਗੱਲ ਇਸ ਤਰ੍ਹਾਂ ਹੈਗੀ ਆ ਕਿ ਅੱਜ ਦੁਪਹਿਰੇ ਸਾਨੂੰ ਪਤਾ ਚੱਲਿਆ ਤੇ 1 ਵਜੇ ਦੇ ਕਰੀਬ 1:30 2 ਵਜੇ ਦੇ ਕਰੀਬ ਸਾਨੂੰ ਫੋਨ ਤੇ ਪਤਾ ਲੱਗਿਆ ਕਿ ਇਹ ਬੰਦਾ ਸਿੰਘ ਬਹਾਦਰ ਸਾਡਾ ਹੋਸਟਲ ਆ ਬੁਆਏਜ਼ ਦਾ ਉਹਦੇ ਵਿੱਚ ਕੋਈ ਵਿਦਿਆਰਥੀ ਨੇ ਖੁਦਕੁਸ਼ੀ ਕੀਤੀ ਹੈ ਤੇ ਵਿਦਿਆਰਥੀ ਹਿਮਾਚਲ ਪ੍ਰਦੇਸ਼ ਦਾ ਰਹਿਣ ਵਾਲਾ ਪਿੱਛੋਂ ਹਮੀਰਪੁਰ ਤੋਂ ਤੇ ਬੀ ਫਾਰਮੇਸੀ ਦੇ ਵਿੱਚ ਫਰਸਟ ਸੈਮੈਸਟਰ ਦਾ ਸਟੂਡੈਂਟ ਆ ਹਾਲੇ ਕੋਈ ਮਹੀਨਾ ਡੇਢ ਮਹੀਨਾ ਉਹਨਾਂ ਨੂੰਆਂ ਕਲਾਸਾਂ ਲੱਗੀਆਂ ਨੂੰ ਹੋਇਆ ਹੁਣ ਉਹ ਖੁਦਕੁਸ਼ੀ ਕੀਤੀ ਕਿਉਂ ਐ ਕੋਈ ਉਹਦਾ ਸੁਸਾਈਡ ਨੋਟ ਐ ਜਾਂ ਹੋਰ ਕੋਈ ਮੈਟਰ ਕੀ ਐ ਇਹਦੇ ਬਾਰੇ ਤਾਂ ਪੁਲਿਸ ਦੀ ਇਨਵੈਸਟੀਗੇਸ਼ਨ ਔਰ ਯੂਨੀਵਰਸਿਟੀ ਦੀ ਇਨਵੈਸਟੀਗੇਸ਼ਨ ਦੱਸੂਗੀ ਪਰ ਸਾਡਾ ਇੱਕ ਪੱਖ ਜ਼ਰੂਰ ਹੈਗਾ ਕਿ ਇਨਵੈਸਟੀਗੇਸ਼ਨ ਬਿਲਕੁਲ ਰਿਸਪੌਂਸਿਬਿਲਟੀ ਨਾਲ ਹੋਣੀ ਚਾਹੀਦੀ ਐ ਇਹਦੇ ਚ ਮਾਪਿਆਂ ਦੇ ਜਿੰਨੇ ਵੀ ਡਾਊਟ ਆ ਉਹਨਾਂ ਨੂੰ ਅਥਾਰਟੀ ਨੂੰ ਜਵਾਬ ਦੇਣਾ ਜ਼ਰੂਰੀ ਆ ਸੋ ਨਾਲ ਨਾਲ ਇਹ ਵੀ ਹੈ ਕਿ ਹੋਸਟਲ ਹੈ ਯੂਨੀਵਰਸਿਟੀ ਇੱਥੇ ਬੱਚਿਆਂ ਤੇ ਪ੍ਰੈਸ਼ਰ ਵੀ ਹੈਗੇ ਆ ਪਿਛਲੇ ਜਿਹੜੀ ਲੰਗੀ 11 ਤਰੀਕ ਆ ਇਸੇ ਹੋਸਟਲ ਦੇ ਹਜ਼ਾਰਾਂ ਵਿਦਿਆਰਥੀ ਡਿਪਾਰਟਮੈਂਟ ਦੇ ਅਸੀਂ ਪ੍ਰੋਟੈਸਟ ਆਰਗੇਨਾਈਜ਼ ਕੀਤਾ ਸੀ ਉਹਦੇ ਵਿੱਚ ਪੀਨ ਦਾ ਪਾਣੀ ਨਹੀਂ ਚੱਲ ਰਿਹਾ ਇਸ ਜਿਹੜੇ ਇਸ ਹੋਸਟਲ ਦੇ ਵਿੱਚ 7 ਮੰਜ਼ਲਾ ਹੋਸਟਲ ਹੈ ਇਹਦੀ ਲਿਫਟ ਵੀ ਚੱਲਦੀ ਹੈਗੀ ਤੇ ਜੇ ਵਿਦਿਆਰਥੀ ਨੇ ਮੰਨ ਲਓ ਕਿ 7ਵੇਂ ਮੰਜ਼ਲ ਤੇ ਹੋਸਟਲ ਸ਼ੋਭਮੈਸ ਬੱਚੇ ਦਾ ਨਾਮ ਹੈ ਉਹਦਾ ਰੂਮ ਵੀ 6ਵੀਂ ਮੰਜ਼ਲ ਤੇ ਆ ਤੇ ਜੇ ਬੱਚੇ ਨੂੰ 66 ਮੰਜ਼ਲ ਤੇ ਤੁਹਾਡੀਆਂ ਲਿਫਟਾਂ ਨਹੀਂ ਚੱਲਦੀਆਂ ਤੁਹਾਡੇ ਪੀਨ ਦਾ ਪਾਣੀ ਨਹੀਂ ਹੈਗਾ ਟਾਇਲਟ ਚ ਪਾਣੀ ਨਹੀਂ ਪ੍ਰੋਪਰ ਆਉਂਦਾ ਫਿਰ ਤੁਹਾਡੀਆਂ ਕਲਾਸਾਂ ਦਾ ਵੀ ਪ੍ਰੈਸ਼ਰ ਹੈ ਇਹ ਆਲ ਓਵਰ ਸਾਰੇ ਵਿਦਿਆਰਥੀਆਂ ਨੂੰ ਫੇਸ ਕਰਨਾ ਪੈਂਦਾ 1,10,000 ਰੁਪਏ ਬੀ ਟੈਕ ਦੀ ਜਿਹੜਾ ਵਿਦਿਆਰਥੀ ਫੀਸ ਪੇ ਕਰਦਾ ਤੇ ਜੇ ਉਹਨੂੰ ਅਸੀਂ ਬੇਸਿਕ ਫੈਸਿਲਿਟੀ ਨਹੀਂ ਦਿੰਦੇ ਤਾਂ ਇਹ ਬਿਲਕੁਲ ਗਲਤ ਗੱਲ ਹੈ ਹੁਣ ਇੱਥੇ ਅੱਜ ਇਹ ਘਟਨਾ ਘਟੀ ਵੀ ਸੀ ਨਹੀਂ ਹੈ ਵਾਈਸ ਚਾਂਸਲਰ ਯੂਨੀਵਰਸਿਟੀ ਚ 4 ਮਹੀਨਿਆਂ ਤੋਂ ਹੈ ਨਹੀਂ ਪਗਵਾਂਤਮਾਨ ਦੀ ਸਰਕਾਰ ਨੇ ਵੀਛ ਹੀ ਨਹੀਂ ਲਾਇਆ ਹਲੇ ਸਮਝੀ ਜਿਸ ਤਰ੍ਹਾਂ ਕਿ ਵੀਡੀਓ ਤੇ ਵਿੱਚ ਬੱਚੇ ਵੱਲੋਂ ਬੋਲਿਆ ਜਾ ਰਿਹਾ ਕਿ ਮੈਂ ਕੰਮ ਬਹੁਤ ਜ਼ਿਆਦਾ ਹੈ ਹਾਰਡ ਵਰਕ ਦਿੱਤਾ ਗਿਆ ਹੈ ਕਿਤੇ ਨਾ ਕਿਤੇ ਲੱਗਦਾ ਨੇ ਕਿ ਇਸ ਨੂੰ ਲੈ ਕੇ ਵੀ ਇਹ ਹੋ ਸਕਦਾ ਦੇਖੋ ਕਿ ਨਾ ਅਸੀਂ ਸਾਰਾ ਦਿਨ ਦੇਖਦੇ ਆ ਯੂਨੀਵਰਸਿਟੀ ਨੇ ਕੀ ਕੀਤਾ ਕਿ ਨਿਊ ਐਜੂਕੇਸ਼ਨ ਪਾਲਿਸੀ ਆਈ ਹੈ ਉਹ ਅਡਾਪਟ ਕਰਨਗੇ ਉਹਦੇ ਵਿੱਚ ਕੋਈ ਸਿਰ ਪੈਰ ਨਹੀਂ ਹੈਗਾ ਕੀ ਕੀਤਾ ਕਿ ਜਿਹੜੇ ਸਿਲੇਬਸ ਨੇ ਜਿਹੜੀ ਵਰਕਸ਼ਾਪ ਨੇ ਜਿਹੜੇ ਪਲੱਸ 2 ਵਾਲੇ ਬੱਚੇ ਯੂਨੀਵਰਸਿਟੀ 'ਚ ਆਏ ਆ ਪਹਿਲਾਂ ਇੱਥੇ ਕੀ ਹੁੰਦਾ ਸੀ ਕਿ ਪਲੱਸ 2 ਦੇ ਬੱਚਿਆਂ ਦੇ ਦਾਖਲੇ ਨਹੀਂ ਹੁੰਦੇ ਸੀ ਮਾਸਟਰ ਡਿਗਰੀ ਤੇ ਰਿਸਰਚ ਦੇ ਸਟੂਡੈਂਟ ਜ਼ਿਆਦਾ ਸੀ ਉਸ ਤੋਂ ਬਾਅਦ ਹੁਣ ਸਾਰੇ ਕੋਰਸ ਪਲੱਸ 2 ਤੋਂ ਸਟਾਰਟ ਆ ਉਹਦੇ ਜਿਹੜੇ ਸਿਲੇਬਸ ਆ ਤੇ ਉਹਦਾ ਜਿਹੜਾ ਐਨਪੀ ਦਾ ਆਇਆਗਾ ਉਹ ਇੰਨਾ ਵਧਾ ਦਿੱਤਾ ਗਿਆ ਕਿ ਪਹਿਲੇ ਸਮੈਸਟਰ 'ਚ 8 8 9 9 ਜਿਹੜੇ ਸਬਜੈਕਟ ਹੋ ਗਏ ਆ ਉਹਦੇ 'ਚ ਉਹ ਵੀਡੀਓ ਆ ਬੱਚਾ ਡੇਲੀ ਉਹ ਬਲੌਗ ਬਣਾ ਕੇ ਪਾਉਂਦਾ ਵਿੱਚ ਵੀ ਜ਼ਿਕਰ ਕਰ ਰਿਹਾ ਓਕੇ ਮਤਲਬ ਸਾਰਾ ਦਿਨ ਖੜਕੇ ਉਹ ਸਾਨੂੰ ਕਹਿੰਦੇ ਆ ਕੰਮ ਕਰਨ ਨੂੰ ਤੇ ਸਾਰਾ ਇੰਨੀਆਂ ਕਲਾਸਾਂ ਇੰਨਾ ਪ੍ਰੈਸ਼ਰ ਇਹ ਇਹ ਓਵਰਲੋਡ ਆ ਇੰਨਾ ਵਿਦਿਆਰਥੀਆਂ ਲਈ ਪ੍ਰੈਸ਼ਰ ਆ ਜਿਹੜਾ ਇਹ ਠੀਕ ਨਹੀਂ ਹੈਗਾ ਇਹ ਬੜਾ ਨਾ ਇਹ ਨੈਚੁਰਲ ਨਹੀਂ ਹੈਗਾ ਅਨੈਚੁਰਲ ਤਰੀਕੇ ਨਾਲ ਲੋਡ ਪਾਇਆ ਗਿਆ ਹੈਗਾ ਉਹਨੂੰ ਬੱਚੇ ਕਿੰਨਾ ਕ ਹੈਂਡਲ ਕਰ ਪਾਉਂਦੇ ਆ ਕਿੰਨਾ ਨਹੀਂ ਕਰ ਪਾਉਂਦੇ ਨਵੀਂ ਥਾਂ ਤੇ ਬੱਚਾ ਆਇਆ ਘੱਟੋ-ਘੱਟ ਉਹਦੇ 'ਚ ਕੁਝ ਤਾਂ ਠੀਕ ਚੀਜ਼ਾਂ ਹੋਣ ਔਰ ਭਗਵਾਨ ਸમાન ਦੀ ਸਰਕਾਰ ਨੂੰ ਨਵੀਂ ਸਿੱਖਿਆ ਨੀਤੀ ਸਿੱਧਾ ਲਾਗੂ ਨਹੀਂ ਕਰਨੀ ਚਾਹੀਦੀ ਸੀ ਉਹ ਕਟੋਂ-ਕਟੇ ਪੰਜਾਬ ਦੇ ਵਿੱਚ ਕੋਈ ਕਮਿਸ਼ਨ ਬਣਾ ਕੇ ਉਹਦੀ ਸਮੀਖਿਆ ਕਰ ਦੇ ਫੇਰ ਕਿਤੇ ਜਾ ਕੇ ਲਾਗੂ ਕਰਨ ਦੀ ਗੱਲ ਕਰ ਦੇ ਹਲੇ ਤਾਂ ਤੁਸੀਂ ਇੱਥੋਂ ਦੀ ਗੱਲ ਕਰ ਰਹੇ ਕਿ ਮੰਦਭਾਗੀ ਘਟਣਾ ਹੋ ਗਈ ਤਾਂ ਆਪਾਂ ਗੱਲ ਕਰ ਰਹੇ ਆ ਇਹਦਾ ਪ੍ਰੈਸ਼ਰ ਆਉਣ ਵਾਲੇ ਦਿਨਾਂ 'ਚ ਕਾਲਜਾਂ ਦੇ ਵਿੱਚ ਪੰਜਾਬ ਦੇ ਸਾਰਿਆਂ 'ਚ ਯੂਨੀਵਰਸਿਟੀ 'ਤੇ ਬਹੁਤ ਵਧਣਾ ਵਿਦਿਆਰਥੀਆਂ ਦੀਆਂ ਰੀਪੇਅਰ ਆਉਣੀਆਂ ਆਈਆਂ ਵਿਦਿਆਰਥੀਆਂ ਤੋਂ ਪੇਪਰ ਤੁਸੀਂ ਹੈਰਾਨ ਹੋਵੋਗੇ ਕਿ 70 ਦਿਨਾਂ ਦੀ ਤਾਂ ਡੇਟ ਸ਼ੀਟ ਬਣਦੀ ਹੈ ਇਹਦੇ ਨਾਲ ਜੇ 2 ਮਹੀਨੇ ਪੇਪਰ ਹੀ ਚੱਲੀ ਗਏ ਉਹ ਇਹ ਚੀਜ਼ਾਂ ਠੀਕ ਨਹੀਂ ਇਹ ਤੇ ਬੈਠ ਕੇ ਨਿਠ ਕੇ ਗੱਲ ਕਰਨੀ ਬੰਦੀ ਆ ਜਿਹਦੇ ਤੇ ਸਰਕਾਰ ਸੀਰੀਅਸ ਨਹੀਂ ਹੈਗੀ ਠੀਕ ਹੈ ਠੀਕ ਤੇਰੇ ਮੁੰਡਾ ਜਿਹੜਾ ਸੁਸਾਇਟ ਹੋਇਆ ਕੀ ਕਾਰਨ ਕੀ ਇਹ ਕੋਈ ਜਾਣਕਾਰੀ ਸਮਝਾਇਆ ਕਿ ਆ ਕਿਤੇ ਨਰਨ ਵਾਲਾ ਬੇਸਿਕਲੀ ਹਮੇਰਪੁਰ ਹਰਿਮਾਚਲ ਪ੍ਰਦੇਸ਼ ਦਾ ਰਹਿਣ ਵਾਲਾ ਸਾਨੂੰ ਅੱਜ ਪ੍ਰਾਅ ਮਿਲੀ ਯੂਨੀਵਰਸਿਟੀ ਤੋਂ ਕਿ ਇਦਾਂ ਹੈਗਾ ਇਹਨੇ ਆਪਣੇ ਕਮਰੇ ਦੇ ਵਿੱਚ ਸੁਸਾਇਟ ਕਰ ਲਿਆ ਬਾਕੀ ਅਸੀਂ ਪੜਤਾਲ ਕੀਤੀ ਆ ਬਾਕੀ ਇਹਦੇ ਪਰਿਵਾਰ ਸਾਰੇ ਨੇ ਬੋਡੀ ਮਾਰਦੀ ਚ ਭੇੜ ਕੇ ਕੋਸਟ ਬਾਰਡ ਕਰਾਵਾਂਗੇ ਦੇ ਤੇ ਕਰਨਾ ਪਤਾ ਲਾਵਾ ਜਿਹੜੇ ਨੇ ਸੋਸਾਇਟੀ ਦੇ ਕੀਤਾ ਕੀਤਾ ਹੈ ਨਹੀਂ ਹੈ ਕਿਥਾ ਹੈ ਥੈਂਕਿੰਗ ਹੈ ਜੀ ਹਾਂ ਪੱਖੇ ਨਾਲ ਲੜਕੀ ਜਿਹੜਾ ਹੈਗਾ ਸਵੈਡ ਕੀਤਾ ਕੋਈ ਨੇ ਸੋਸਾਇਟੀ ਕੋਈ ਸੋਸਾਇਟੀ ਰੋਡ ਨਹੀਂ ਹੈਗੀ ਕੋਈ ਸ਼ੱਕੀ ਚੀਜ਼ ਨਹੀਂ ਮਿਲੀ ਹੈਗੀ ਫੋਰੈਂਸਟਿਕ ਟੀਮ ਵੀ ਅਸੀਂ ਫੌਕਰ ਤੇ ਬੁਲਾ ਲਈ ਸੀ ਉਹਨਾਂ ਨੇ ਵੀ ਆਪਣੀ ਪੜਤਾਲ ਤਫਤੀਸ਼ ਕਰਦੇ ਡੈਡ ਬੋਡੀ ਹੈਂਗਿੰਗ ਹੈਗੀ ਹੈ ਜੀ ਹੁਣ ਉਤਾਰੀਗੇ ਫਿਲਹਾਲ ਹੈਂਗਿੰਗ ਹੈ ਪਰੈਂਟਸ ਆ ਰਹੇ ਨੇ ਉਹਨਾਂ ਦੀ ਹਾਜ਼ਰੀ ਚ ਉਤਾਰਾਂਗੇ ਜੀ ਇਸ ਕੋਈ ਜਾਣਕਾਰੀ ਹੈ ਜੀ ਸਰ ਕੀ ਦਾ ਨਾਮ ਕੀ ਸੀ ਦਾ ਕਿਤਨਾ ਕਿਹੜੇ ਫਾਈਲ ਕਿਹੜੇ ਈਅਰ ਪੜਦਾ ਸੀ ਬੀ ਫਾਰਮੇਸੀ ਕਰ ਰਿਹਾ ਸੀ ਜੀ ਫਸਟ ਸੈਮੈਸਟਰ ਸੀਗਾ ਫਸਟ ਕੁਛ ਪਤਾ ਲੱਗਿਆ ਸਰ ਕਾਰਨ ਕੀ ਨਹੀਂ ਨਹੀਂ ਕੋਈ ਕਾਰਨ ਦਾ ਪਤਾ ਨਹੀਂ ਲੱਗਿਆ ਹੈਗਾ ਦੇਖੋ ਬਾਕੀ ਪੋਸਟਮਾਰਟਮ ਕਰਾਵਾਂਗੇ ਪੋਸਟਮਾਰਟਮ ਤੋਂ ਬਾਅਦ ਤੇ ਇੱਕ ਰੰਦੇ ਵਿੱਚੋਂ ਹੁਣ ਵੀ ਕੋਈ ਸੀ ਹੈ ਕੰਨਦਾ ਮੁੰਡਾ ਹਾਂ ਇੱਕ ਹੋਰ ਰਹਿੰਦਾ ਇਹਦੇ ਨਾਲ ਉਹ ਪਰ ਕੱਲ ਦਾ ਛੁੱਟੀਆਂ ਹੋ ਗਈਆਂ ਸੀਗੇ 12 ਵਜੇ ਦਾ ਗਿਆ ਹੋਇਆ ਉਹਨੂੰ ਵੀ ਅਸੀਂ ਬੁਲਾ ਰਹੇ ਹਾਂ ਉਹਨੂੰ ਵੀ ਸਭ ਕੁਝ ਪੋਸਟਮਾਰਟਮ ਕਰਾਂਗੇ ਪਹਿਲਾਂ ਮੈਂ ਪਾਹ ਲਿਆ ਕਰਤਾ ਤਾਂ ਲਿਆ ਵੀ ਆ ਵੀ ਪਤਾ ਲੱਗਿਆ ਸਰ ਤੇ ਕੱਲ ਰਾਤ ਦਾ ਹੋ ਸਕਦਾ ਹੈ ਕੱਲ ਸ਼ਾਮ ਦਾ ਜਾਂ ਰਾਤ ਦਾ ਹੋ ਸਕਦਾ ਹੈ ਬਾਕੀ ਪੋਸਟਮਾਰਟਮ ਦੇ ਵਿੱਚ ਕਲੀਅਰ ਹੋਈ ਜਾਣਾ